ਹੋ ਸਕਦਾ ਇੰਨਾ ਬਾਰੇ ਤੁਸੀਂ ਵੀ ਨਾ ਜਾਣਦੇ ਹੋਵੋ ਜੋ ਇਹ ਥਾਵਾਂ ਤੁਹਾਨੂੰ ਹਰਮੰਦਰ ਸਾਹਿਬ ਦੇ ਵਿੱਚ ਅਸੀਂ ਦਿਖਾਉਣ ਲੱਗੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਹੁੰਚੇ ਆਂ ਸਿੱਖਾਂ ਦੇ ਕੇਂਦਰੀ ਸਥਾਨ ਸਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਆਓ ਅੰਦਰ ਚੱਲਦੇ ਆਂ ਤੇ ਕਰਦੇ ਆਂ ਦਰਸ਼ਨ ਗੁਰੂ ਸਾਹਿਬ ਦੇ ਸਾਰੀ ਦੁਨੀਆ 'ਚ ਬਹੁਤ ਸਾਰੇ ਧਾਰਮਿਕ ਸਥਾਨ ਆ ਜਿੱਥੇ ਸ਼ਰਧਾਲੂ ਪੌੜੀਆਂ ਚੜ ਕੇ ਦਰਸ਼ਨ ਕਰਦੇ ਆ ਪਰ ਹਰਮੰਦਰ ਸਾਹਿਬ ਇੱਕੋ ਇੱਕ ਐਸਾ ਸਥਾਨ ਗੁਰੂ ਸਾਹਿਬ ਨੇ ਬਣਾਇਆ ਜਿੱਥੇ ਸੰਗਤ ਪੌੜੀਆਂ ਉਤਰ ਕੇ ਹਰਮੰਦਰ ਸਾਹਿਬ ਦੇ ਦਾਖਲ ਹੁੰਦੀ ਹੈ ਇੱਕ ਚੀਜ਼ ਹੋਰ ਇੱਥੇ ਦੇਖਣ ਵਾਲੀ ਆ ਵੀ ਜਦੋਂ ਆਪਾਂ ਜਲਿਆਂ ਵਾਲੇ ਬਾਗ ਵਾਲੇ ਪਾਸਿਓਂ ਜੋੜੇ ਜਮਾ ਕਰਾ ਕੇ ਐਂਟਰ ਹੁੰਨੇ ਆ ਨਾ ਇਹ ਪੌੜੀਆਂ ਉਤਰਨ ਤੋਂ ਪਹਿਲਾਂ ਹੀ ਸੱਜੇ ਹੱਥ ਇੱਕ ਉਹ ਪਵਿੱਤਰ ਜਗਾ ਵਾ ਜਿੱਥੇ 84 ਸਮੇਂ ਸੰਤ ਭਿੰਡਰਾਂ ਵਾਲਿਆਂ ਦਾ ਸਰੀਰ ਰੱਖਿਆ ਗਿਆ ਸੀ ਜਦੋਂ ਆਪਾਂ ਇੱਥੋਂ ਪੌੜੀਆਂ ਉਤਰ ਕੇ ਪ੍ਰਕਰਮਾਂ 'ਚ ਦਾਖਲ ਹੁੰਨੇ ਆ ਤਖਬੇ ਹੱਥ ਮੁੜ ਕੇ ਸਾਹਮਣੇ ਬੋਰਡ ਕੰਧ ਤੇ ਲੱਗਿਆ ਆਪਾਂ ਨੂੰ ਦਿਖ ਜਾਂਦਾ ਅਜਾਇਬ ਘਰ ਦਾ ਅਜਾਇਬ ਘਰ ਦੇ ਵਿੱਚ ਕੈਮਰੇ ਦੀ ਮਨਾਈ ਹੋਣ ਕਰਕੇ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕਦੇ ਇਹ ਵੀ ਦੇਖਣ ਜੋਗਾ ਹੁਣ ਆਪਾਂ ਪ੍ਰਕਰਮਾਂ ਦੇ ਵਿੱਚ ਅੱਗੇ ਵੱਧ ਰਹੇ ਹਾਂ ਜੋ ਆਪਾਂ ਨੂੰ ਉਹ ਸਾਹਮਣੇ ਤੋਂ ਉੱਚੇ ਮਨਾਰ ਦਿਖਾਈ ਦੇ ਰਹੇ ਆ ਇਹ ਰਾਮਗੜੀਆ ਬੂੰਗਾ 10 ਰੋਵਰ ਤੋਂ ਜਦੋਂ ਆਪਾਂ ਸੱਜੇ ਮੁੜ ਕੇ ਉਹ ਸਾਹਮਣੇ ਦੇਖ ਰਹੇ ਹਾਂ ਇਹ ਦੁੱਖਪੰਜਨੀ ਪੇਰੀ ਸਾਹਿਬ ਇਹ ਉਹ ਸਥਾਨ ਆ ਜਿੱਥੇ ਬੀਬੀ ਰਜਨੀ ਦਾ ਪਿੰਗਲਾ ਪਤੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ਼ਨਾਨ ਕਰਕੇ ਦੇਹ ਰੋਗ ਹੋਇਆ ਸੀ ਸੰਮਤ 1637 ਸਨ 1580 ਈਸਵੀ ਨੂੰ ਇਸ ਸਥਾਨ ਦਾ ਨਾਮ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਆਪ ਦੁੱਖਪੰਜਨੀ ਪੀਰ ਸਾਹਿਬ ਰੱਖਿਆ ਸੀ ਇਹ ਜੋ ਦੱਖਪੰਜਨੀ ਪੀਰ ਸਾਹਿਬ ਦੇ ਨਾਲ ਆਪ ਨੂੰ ਸਾਹਮਣੇ ਸਥਾਨ ਨਜ਼ਰ ਆ ਰਿਹਾ ਇਸ ਦਾ ਨਾਮ ਹੈ ਥੜਾ ਸੇਵ ਇਸ ਸਥਾਨ ਉੱਪਰ ਸੰਮਤ 1634 ਸਨ 1573 ਈਸਵੀ ਨੂੰ ਸ੍ਰੀ ਗੁਰੂ ਰਾਮਦਾਸ ਐ ਬਰਾਜਮਾਨ ਹੋ ਕੇ ਸਰੋਵਰ ਦੀ ਖਦਵਾਈ ਦੀ ਸੇਵਾ ਕਰਵਾਇਆ ਕਰਦੇ ਸਨ ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ੍ਰੀ ਹਰਮੰਦਰ ਸਾਹਿਬ ਜੀ ਸਾਰੀ ਤੇ ਸਰੋਵਰ ਨੂੰ ਪੱਕਾ ਕਰਨ ਸਮੇਂ ਵੀ ਇਸ ਸਥਾਨ ਉਪਰ ਬੈਠ ਕੇ ਕਾਰ ਸੇਵਾ ਦੀ ਨਿਗਰਾਨੀ ਕਰਦੇ ਤੇ ਸੰਗਤਾਂ ਨੂੰ ਸਿੱਖੀ ਉਪਦੇਸ਼ ਦਿੰਦੇ ਰਹੇ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹਿਤ ਗੋਵਿੰਦਵਾਲ ਸਾਹਿਬ ਤੋਂ ਪੋਥੀਆਂ ਲਿਆਂਦੀਆਂ ਗਈਆਂ ਸੀ ਤਾਂ ਉਹ ਵੀ ਇੱਥੇ ਹੀ ਲਿਆ ਕੇ ਸਭ ਤੋਂ ਪਹਿਲਾਂ ਸਭਾਏਮਾਨ ਕੀਤੀਆਂ ਗਈਆਂ ਸੀ ਤੇ ਇਸੇ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਜੀਰ ਖਾਨ ਦਾ ਜਲੋਧਰ ਦਾ ਰੋਗ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੀਕਾਰ ਸੇਵਾ ਦੀ ਟੋਕਰੀ ਸਵਾ ਕੇ ਦੂਰ ਕੀਤਾ ਸੀ ਤੇ ਇੱਥੇ ਹੀ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਮ ਕਲੀ ਰਾਗ ਵਿੱਚ 68 ਤੀਰਥ ਜਹ ਸਾਧ ਪਗਤ ਰਹਿਬਦ ਉਚਾਰਿਆ ਸੀ ਜਿਸ ਦਾ ਮਤਲਬ ਹੈ ਕਿ ਜਿੱਥੇ ਸਾਧ ਜਨ ਬੈਠ ਜਾਂਦੇ ਨੇ ਉਹ ਸਥਾਨ 68 ਤੀਰਥਾਂ ਵਰਗਾ ਹੋ ਜਾਂਦਾ ਹੈ ਜਿਸ ਕਰਕੇ ਇਸ ਸਥਾਨ ਦਾ ਨਾਮ ਥੜਾ ਸਾਹਿਬ 68 ਤੀਰਥਪੁਰ ਚਲਿਤ ਹੋ ਗਿਆ ਆਜੋ ਹੁਣ ਆਪਾਂ ਥੜਾ ਸਾਹਿਬ ਤੋਂ ਅੱਗੇ ਨੂੰ ਚੱਲਦੇ ਆਂ ਆਜੋ ਖੱਬੇ ਹੱਥਾ ਪੰਨ ਗੇਟ ਨਜ਼ਰ ਆ ਰਿਹਾ ਇਧਰ ਬਾਹਰ ਚੱਲਦੇ ਆਂ ਜਦੋਂ ਆਪਾਂ ਪ੍ਰਕਰਮਾ ਤੋਂ ਬਾਹਰ ਨਿਕਲਦੇ ਆਂ ਲੰਗਰ ਹਾਲ ਦੇ ਪਾਸੇ ਦੀ ਤਾਂ ਲੰਗਰ ਹਾਲ ਤੋਂ ਪਹਿਲਾਂ ਨਾਲ ਹੀ ਰਾਮ ਗੜੀਆ ਪੁੰਗੇ ਦਾ ਗੇਟ ਹੈ ਆਓ ਅੰਦਰ ਚੱਲਦੇ ਆਂ ਤੇ ਦਰਸ਼ਨ ਕਰਦੇ ਆਂ ਇਹ ਉਹ ਮਨਾਰਾ ਜਿਹੜੇ ਆਪਾਂ ਨੂੰ ਪ੍ਰਕਰਮਾਂ ਚ ਦਰਸ਼ਨ ਕਰਦੇ ਆ ਉਹ ਵੀ ਤੇ ਨਜ਼ਰ ਆਉਂਦੇ ਹੁੰਦੇ ਆ ਇਹ ਸਾਹਮਣੇ ਖੂਹ ਆ ਜਿਹਦੇ ਪਾਸੇ ਸਟੀਲ ਦਾ ਜੰਗਲਾ ਲੱਗਾ ਹੋਇਆ ਇਹ ਵੀ ਬਹੁਤ ਡੂੰਘਾ ਖੂਹ ਆ ਇਹ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ ਇਹ ਜੋ ਆਪਾਂ ਨੂੰ ਪੁਰਾਣੀ ਬਿਲਡਿੰਗ ਨਜ਼ਰ ਆ ਰਹੀ ਆ ਇਹ ਆ ਬੁੰਗਾ ਰਾਮਗੜੀਆ ਇੱਥੇ ਬਹੁਤ ਘੱਟ ਹੀ ਸੰਗਤ ਦਰਸ਼ਨਾਂ ਵਾਸਤੇ ਆਉਂਦੀ ਆ ਕਿਉਂਕਿ ਬਹੁਤੀ ਸੰਗਤ ਸ੍ਰੀ ਹਰਮੰਦਰ ਸਾਹਿਬ ਦਰਸ਼ਨ ਕਰਕੇ ਪ੍ਰਕਰਮਾਂ ਵਿੱਚ ਦੀ ਉਧਰ ਹੀ ਵਾਪਸ ਚਲੀ ਜਾਂਦੀ ਆ ਪਰ ਸਾਨੂੰ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਨੇ ਚਾਹੀਦੇ ਆ ਆਪਾਂ ਨੂੰ ਜੋ ਆ ਸਾਹਮਣੇ ਇਤਿਹਾਸਕ ਸੈਲ ਲਿਖਿਆ ਨਜ਼ਰ ਆ ਰਿਹਾ ਜਦੋਂ 1783 ਈਸਵੀ ਚ ਸਰਦਾਰ ਜੱਸਾ ਸਿੰਘ ਰਾਮਗੜੀਆ ਸਰਦਾਰ ਬਘੇਲ ਸਿੰਘ ਸਰਦਾਰ ਜੱਸਾ ਸਿੰਘ ਆਲੂਵਾਲੀਆ ਤੇ ਹੋਰ ਸਿੰਘਾਂ ਨੇ ਮਿਲ ਕੇ ਦਿੱਲੀ ਦੇ ਲਾਲ ਕਿਲੇ ਨੂੰ ਜਿੱਤਿਆ ਤਾਂ ਉਸ ਸਮੇਂ ਤਖਤ ਤੇ ਤਾਂ ਉਸ ਦੀ ਇਹ ਸੱਲ ਜਿਸ ਤੇ ਬੈਠ ਕੇ ਮੁਗਲ ਬਾਦਸ਼ਾਹ ਦੀ ਤਾਜ ਪੋਚੀ ਕੀਤੀ ਜਾਂਦੀ ਸੀ ਰੰਗਜੀਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦੇ ਹੁਕਮ ਵੀ ਇਸ ਸੱਲ ਤੇ ਬੈਠ ਕੇ ਹੀ ਜਾਰੀ ਕੀਤੇ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਤੇਾਲਾ ਜੀ ਨੂੰ ਵੀ ਇਸ ਸੱਲ ਤੇ ਬੈਠ ਕੇ ਹੀ ਸਖਤ ਤਸੀਹੇ ਦੇ ਕੇ ਸ਼ਹੀਦ ਕਰਨ ਦੇ ਫਤਵੇ ਸੁਣਾਏ ਗਏ ਸੀ ਤਾਂ ਸਿੰਘਾਂ ਨੇ ਜਦੋਂ ਦਿੱਲੀ ਜਿੱਤੀ ਉਦੋਂ ਇਸ ਸੈਲ ਨੂੰ ਲਾਲ ਕਿਲੇ ਦੇ ਤਖਤ ਤੋਂ ਪੱਟ ਕੇ ਸੰਗਲਾਂ ਤੇ ਰੱਸਿਆਂ ਨਾਲ ਬੰਨ੍ਹ ਕੇ ਸ਼੍ਰੀ ਦਰਬਾਰ ਸਾਹਿਬ ਦੀ ਹਦੂਦ ਅੰਦਰ ਲਿਆਂਦਾ ਗਿਆ ਸੀ ਇਹ ਸਿੰਘਾਂ ਦੁਆਰਾ ਦਿੱਲੀ ਜਿੱਤਣ ਦਾ ਇੱਕ ਸਬੂਤ ਵੀ ਆ ਜੋ ਬੁੰਗਾ ਰਾਮਗੜੀਆ 'ਚ ਅੱਜ ਵੀ ਮੌਜੂਦ ਆ ਇਹ ਸਾਰਾ ਹੀ ਬੁੰਗਾ ਛੋਟੀ ਇੱਟ ਨਾਲ ਬਹੁਤ ਸੋਹਣਾ ਤਿਆਰ ਕੀਤਾ ਗਿਆ ਅੱਜਕੱਲ ਇਦਾਂ ਦੀਆਂ ਬਿਲਡਿੰਗਾਂ ਆਪਾਂ ਨੂੰ ਲੱਭਿਆਂ ਨਹੀਂ ਲੱਭਦੀਆਂ ਬਹੁਤ ਹੀ ਸੋਹਣਾ ਤੇ ਸੁੰਦਰ ਤਿਆਰ ਕੀਤਾ ਹੋਇਆ ਇਹਦੀ ਜਿਹੜੀ ਲੋਕੇਸ਼ਨ ਆ ਜਦੋਂ ਆਪਾਂ ਦੁੱਖਪੰਜਨੀ 베ਰੀ ਦੇ ਕੋਲ ਦੀ ਲੰਗਦੇ ਹਾਂ ਤੱਕਬਿਆਤ ਪ੍ਰਕਰਮਾਂ ਦੇ ਬਾਹਰਲੇ ਪਾਸੇ ਨੂੰ ਆਪਾਂ ਨੂੰ ਦਿਖਦਾ ਉਹ ਜਿਵੇਂ ਸਾਹਮਣੇ ਹਰਮੰਦਰ ਸਾਹਿਬ ਤੇ ਇਧਰ ਦੁੱਖਪੰਜਨੀ 베ਰੀ ਦੇ ਬੈਕਸਾਈਡ ਤੇ ਇਹ ਆਪਾਂ ਸਾਰਿਆਂ ਨੂੰ ਹੀ ਦਰਸ਼ਨ ਕਰਨੇ ਚਾਹੀਦੇ ਆ ਜਿਨ੍ਹਾਂ ਨੇ ਦਰਸ਼ਨ ਕੀਤੇ ਆ ਬਹੁਤ ਵਧੀਆ ਗੱਲ ਆ ਪਰ ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ ਹੋ ਜਰੂਰ ਜਦੋਂ ਵੀ ਆਓ ਤੁਸੀਂ ਇੱਥੇ ਜਰੂਰ ਦਰਸ਼ਨ ਕਰਕੇ ਜਾਇਓ ਕਿਉਂਕਿ ਬਹੁਤ ਹੀ ਇਤਿਹਾਸ ਇਹਨਾਂ ਦੇ ਵਿੱਚ ਛੁਪਿਆ ਹੋਇਆ ਜਿਹੜਾ ਆਪਾਂ ਨੂੰ ਨਹੀਂ ਪਤਾ ਹੁਣ ਇਹਦੀ ਰਿਪੇਅਰ ਕੀਤੀ ਜਾ ਰਹੀ ਆ ਇਹ ਜਿੰਨੀ ਬਿਲਡਿੰਗ ਉੱਪਰ ਬਣੀ ਆ ਓਨੀ ਹੀ ਬਿਲਡਿੰਗ ਹੇਠਾਂ ਬਣੀ ਹੋਈ ਆ ਆਜੋ ਆਪਾਂ ਚੱਲਦੇ ਆ ਹੇਠਾਂ ਤੇ ਤੁਹਾਨੂੰ ਕਰਵਾਉਨੇ ਆ ਦਰਸ਼ਨ ਥੱਲੇ ਹਨੇਰਾ ਬਹੁਤ ਜ਼ਿਆਦਾ ਪਹਿਲਾਂ ਦੇਖਦੇ ਆ ਲੈਣ ਕਿੱਥੋਂ ਜਗੂ ਲਓ ਜੀ ਜਗਦੀ ਲੇਟ ਬਹੁਤ ਸੋਹਣਾ ਇਹ ਬੁੰਗਾ ਤਿਆਰ ਕੀਤਾ ਗਿਆ ਕਿੰਨੇ ਸੋਹਣੇ ਦਰਵਾਜੇ ਬਣੇ ਹੋਏ ਆ ਜੋ ਅੱਗੇ ਜੋ ਇਹ ਆਪਾਂ ਨੂੰ ਸਾਹਮਣੇ ਦਿਖ ਰਿਹਾ ਇਹ ਉਹ ਖੂਹ ਆ ਜੋ ਆਪਾਂ ਉੱਪਰੋਂ ਵੀ ਦੇਖਿਆ ਸੀ ਇਹ ਵੀ ਸਾਰਾ ਛੋਟੀ ਹਟ ਦਾ ਬਣਿਆ ਹੋਇਆ ਵੇਖੋ ਕਿੰਨਾ ਡੂੰਘਾ ਪਰ ਇਸ ਵੇਲੇ ਇਹ ਸੁੱਕ ਚੁੱਕਿਆ ਜੋ ਬੜਾ ਸੋਨਾ ਉਸ ਸਮੇਂ ਤਿਆਰ ਕੀਤਾ ਗਿਆ ਸੀ ਬੁੰਗੇ ਦੇ ਵਿੱਚ ਇਹ ਵੀ ਸਾਰਾ ਛੂਟੀ ਹੱਟ ਦਾ ਬਣਿਆ ਹੋਇਆ ਇੱਧਰ ਬਾਹਰ ਜਾਣ ਦਾ ਰਸਤਾ ਇਹ ਹਜੇ ਤਿਆਰ ਹੋ ਰਿਹਾ ਉੱਪਰੋਂ ਹਜੇ ਖੁੱਲਾ ਨਹੀਂਗਾ ਆਹ ਹੀਠਾਂ ਖੂਹ ਦੇ ਵਿੱਚ ਜਾਣ ਦਾ ਇੱਕ ਰਸਤਾ ਵਾ ਹੀਠਾਂ ਕਿੱਧਰ ਪੌੜੀਆਂ ਜਾਂਦੀਆਂ ਜੋ ਖੂਹ ਦੇ ਵਿੱਚ ਜਾਂਦੀਆਂ ਸੀ ਇਹ ਜਸਾ ਸਿੰਘ ਜੀ ਰਾਮ ਗੜੀਆ ਜੀ ਦਾ ਸੰਗਾਸਣ ਆ ਬਹੁਤ ਸੋਹਣਾ ਬਣਿਆ ਦੋਵੇਂ ਪਾਸੇ ਇਹਦੇ ਪੌੜੀਆਂ ਚੜ੍ਹਦੀਆਂ ਇਸ ਜਗ੍ਹਾ ਤੇ ਬੈਠ ਕੇ ਕਦੇ ਉਹ ਸਿੰਘਾਂ ਨਾਲ ਗੁਰਮਤਿ ਕਰਦੇ ਹੋਣਗੇ ਇਹਨਾਂ ਇੱਟਾਂ ਨੂੰ ਵੀ ਕਦੇ ਉਹਨਾਂ ਦੇ ਹੱਥ ਲੱਗੇ ਹੋਣਗੇ ਇੱਕ ਗੱਲ ਇਸ ਸੰਗਾਸਣ ਵਿੱਚ ਹੋਰ ਖਾਸ ਆ ਕਿ ਇਸ ਸੰਗਾਸਣ ਦੀ ਉਚਾਈ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਬਹੁਤ ਨੀਵੀਂ ਆ ਆਪਾਂ ਨੂੰ ਇਥੋਂ ਇਹ ਵੀ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਕਿੰਨਾ ਸਤਕਾਰ ਪਿਆਰ ਤੇ ਕਿੰਨੀ ਨਿਮਰਤਾ ਹੋਊਗੀ ਇਹ ਰੋਸ਼ਨਦਾਨ ਜੋ ਆਪ ਨੂੰ ਨਜ਼ਰ ਆ ਰਿਹਾ ਸੰਗਤ ਲੰਘਦੀ ਦਿਸ ਰਹੀ ਆ ਇਹ ਰੋਸ਼ਨਦਾਨ ਪ੍ਰਕਰਮਾਂ ਦੇ ਵਿੱਚ ਲੱਗੇ ਹੋਏ ਆ ਆਪਾਂ ਵੀ ਬਹੁਤ ਵਾਰ ਇਹਦੇ ਗੋਲੋਂ ਦੀ ਲੰਗੇ ਹੋਵਾਂਗੇ ਪਰ ਸ਼ਾਇਦ ਕਦੇ ਧਿਆਨ ਚ ਨਾ ਆਇਆ ਹੋਵੇ ਇਹ ਦੁੱਖ ਪੰਜਨੀ 베ਰੀ ਤੋਂ ਪਹਿਲਾ ਹੁੰਦੇ ਆ ਪ੍ਰਕਰਮਾਂ ਦੇ ਵਿੱਚ ਬਾਹਰਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਕੰਧ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਜੋ 84 ਵੇਲੇ ਦੇ ਆ ਜਦੋਂ ਵੀ ਤੁਸੀਂ ਪਰਿਵਾਰ ਸਮੇਤ ਦਰਬਾਰ ਸਾਹਿਬ ਆਓ ਤਾਂ ਆਪਣੇ ਬੱਚਿਆਂ ਨੂੰ ਇਸ ਇਤਿਹਾਸਕ ਬੁੰਗੇ ਦੇ ਦਰਸ਼ਨ ਜ਼ਰੂਰ ਕਰਵਾਓ ਤਾਂ ਕਿ ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗ ਸਕੇ ਬੁੰਗੇ ਦੇ ਬਿਲਕੁਲ ਨਾਲ ਇਹ ਗੁਰੂ ਕਾ ਲੰਗਰ ਆ ਹੁਣ ਆਪਾਂ ਵੀ ਜਾ ਕੇ ਲੰਗਰ ਛਕਦੇ ਆ ਸਭ ਤੋਂ ਪਹਿਲਾਂ ਜਦੋਂ ਆਪ ਲੰਗਰ ਆ ਲੈਂਟਰੀ ਕਰਦੇ ਆ ਤਾਂ ਆਪਾਂ ਨੂੰ ਲੰਗਰ ਛਕਣ ਵਾਸਤੇ ਇਥੋਂ ਬਰਤਨ ਮਿਲ ਜਾਂਦੇ ਆ ਬਰਤਨ ਲੈ ਕੇ ਸਾਰੀ ਸੰਗਤ ਪੰਗਤਾਂ ਚ ਬੈਠ ਕੇ ਲੰਗਰ ਛਕਦੀ ਆ ਇਹ ਗੁਰੂ ਰਾਮਦਾਸ ਸਾਹਿਬ ਜੀ ਦਾ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਆ ਜਿੱਥੇ ਲੱਖਾਂ ਹੀ ਸੰਗਤਾਂ ਰੋਜ਼ਾਨਾ ਆ ਕੇ ਲੰਗਰ ਛਕਦੀਆਂ ਜਦੋਂ ਆਪਾਂ ਲੰਗਰ ਹਾਲ ਤੋਂ ਸਾਹਮਣੇ ਝਾਤ ਮਾਰੀਏ ਤਾਂ ਇੱਥੇ ਸਰਾਮਾਂ ਬਣੀਆਂ ਹੋਈਆਂ ਜਿੱਥੇ ਸੰਗਤਾਂ ਠਹਿਰ ਕਰਦੀਆਂ ਜੇਕਰ ਤੁਸੀਂ ਵੀ ਕਦੇ ਆਓ ਤਾਂ ਇੱਥੇ ਰਾਤ ਰੁੱਕ ਸਕਦੇ ਆ ਹੁਣ ਆਪਾਂ ਲੰਗਰ ਵਾਲੇ ਪਾਸਿਓਂ ਫੇਰ ਸ੍ਰੀ ਹਰਮੰਦਰ ਸਾਹਿਬ ਦੀਆਂ ਪ੍ਰਕਰਮਾਂ 'ਚ ਦਾਖਲ ਹੋ ਰਹੇ ਆ ਜਦੋਂ ਆਪਾਂ ਪ੍ਰਕਰਮਾਂ ਦੇ ਵਿੱਚ ਦਾਖਲ ਹੋਏ ਆ ਤਾਂ ਇੱਥੋਂ ਖੱਬੇ ਮੁੜ ਕੇ ਥੋੜਾ ਜਿਹਾ ਅੱਗੇ ਪ੍ਰਕਰਮਾਂ ਦੇ ਵਿੱਚ ਵਦਿਆਂ ਤਾਂ ਇੱਥੋਂ ਫੇਰ ਆਪਾਂ ਜੇ ਖੱਬੇ ਹੱਥ ਬਾਹਰ ਨੂੰ ਝਾਤ ਮਾਰਦੇ ਆ ਤਾਂ ਆਪਾਂ ਨੂੰ ਜੋ ਸਾਹਮਣੇ ਸੱਜੇ ਹੱਥ ਵੱਡੀ ਬਿਲਡਿੰਗ ਦਿਖਾਈ ਦੇ ਰਹੀ ਆ ਇਹ ਹੈ ਦੀਵਾਨ ਹਾਲ ਮੰਜੀ ਸਾਹਿਬ ਜਿੱਥੇ ਰੋਜ਼ਾਨਾ ਹੁਕਮਨਾਮਾ ਸਾਹਿਬ ਦੀ ਕਥਾ ਸਵੇਰ ਦੇ ਸਮੇਂ ਹੁੰਦੀ ਆ ਜੋ ਆਪਾਂ ਟੀਵੀ ਤੇ ਵੀ ਸਰਵਣ ਕਰਦੇ ਆ ਤੇ ਸ਼ਾਮ ਨੂੰ ਇੱਥੇ ਇਤਿਹਾਸ ਦੀ ਵੀ ਕਥਾ ਹੁੰਦੀ ਆ ਸਾਕੇ ਨੀਲੇ ਤਾਰੇ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਸੰਗਤਾਂ ਨੂੰ ਇੱਥੋਂ ਸੰਬੋਧਨ ਕਰਦੇ ਰਹੇ ਆ। ਦੀਵਾਨ ਹਾਲ ਮੰਜੀ ਸਾਹਿਬ ਦੇ ਅੱਗੋਂ ਜਦੋਂ ਆਪਾਂ ਬਾਹਰ ਨੂੰ ਲੰਘਦੇ ਆ ਤਾਂ ਸਾਹਮਣੇ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਆ। ਸ਼੍ਰੀ ਹਰਮੰਦਰ ਸਾਹਿਬ ਜੀ ਦੀਆਂ ਪ੍ਰਕਰਮਾਂ ਦੇ ਵਿੱਚ ਚਾਰਾਂ ਖੁੰਝਾਂ ਦੇ ਵਿੱਚ ਜਲ ਦੀਆਂ ਛਬੀਲਾਂ ਜਿੱਥੇ ਆਉਣ ਵਾਲੀਆਂ ਸੰਗਤਾਂ ਜਲ ਛਕਦੀਆਂ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਰੋਜ਼ਾਨਾ ਹਰ ਵੇਲੇ ਸੇਵਾ ਕਰਦੀਆਂ। ਜੀ ਬੀਲ ਦੇ ਸਾਹਮਣੇ ਸਰੋਵਰ ਦੇ ਕਿਨਾਰੇ ਤੇ ਬਿਲਕੁਲ ਖੁੰਝੇ ਦੇ ਵਿੱਚ ਇੱਕ ਖੰਭਾ ਆਪਾਂ ਬਹੁਤ ਵਾਰੀ ਇਹਦੇ ਕੋਲ ਦੀ ਲੰਗੇ ਹੋਵਾਂਗੇ ਪਰ ਆਪਾਂ ਕਦੇ ਧਿਆਨ ਨਹੀਂ ਦਿੱਤਾ। ਇਹ ਉਹ ਖੰਭਾ ਵਾ ਜਦੋਂ ਦਰਬਾਰ ਸਾਹਿਬ ਵਿੱਚ ਪਹਿਲੀ ਵਾਰ 1930 ਦੇ ਵਿੱਚ ਬਿਜਲੀ ਆਈ ਆ ਉਦੋਂ ਇਹ ਖੰਭੇ ਇੱਥੇ ਲਾਏ ਗਏ ਸੀ। ਪਹਿਲਾਂ ਇਹ ਅੱਠ ਖੰਭੇ ਹੁੰਦੇ ਸੀ ਪਰ ਅੱਜ ਕੱਲ ਚਾਰ ਖੰਭੇ ਜੋ ਪ੍ਰਕਰਮਾ ਦੇ ਵਿੱਚ ਮੌਜੂਦ ਆ ਪ੍ਰਕਰਮਾ ਚ ਸੱਜੇ ਹੱਥ ਮੁੜ ਕੇ ਆਪਾਂ ਨੂੰ ਜੋ ਆ ਸਾਹਮਣੇ ਸਥਾਨ ਦਿਖਾਈ ਦੇ ਰਿਹਾ ਹੈ ਇਹ ਸਥਾਨ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ 1757 ਈਸਵੀ ਦੇ ਵਿੱਚ ਤੈਮੂਰ ਸ਼ਾ ਤੇ ਜਹਾਨ ਖਾਨ ਦੁਆਰਾ ਸ਼੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਤੇ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਜਦੋਂ ਦਮਦਮਾ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਉਹਨਾਂ ਨੇ 76 ਸਾਲ ਦੀ ਉਮਰ ਵਿੱਚ 18 ਸੇਰ ਦਾ ਖੰਡਾ ਚੁੱਕ ਕੇ ਸਿੰਘਾਂ ਸਮੇਤ ਸ਼੍ਰੀ ਦਰਬਾਰ ਸਾਹਿਬ ਵੱਲ ਨੂੰ ਕੂਚ ਕਰ ਦਿੱਤਾ। ਅੰਮ੍ਰਿਤਸਰ ਤੋਂ ਪਹਿਲਾਂ ਹੀ ਗੋਲਵੜ ਪਿੰਡ ਦੇ ਕੋਲ ਬਾਬਾ ਜੀ ਦੇ ਜਥੇ ਦਾ ਜਹਾਨ ਖਾਨ ਦੀਆਂ ਫੌਜਾਂ ਨਾਲ ਕਮਸਾਨ ਦਾ ਜੁੱਧ ਹੋਇਆ। ਜਮਾਲ ਖਾਨ ਨਾਲ ਲੜਦਿਆਂ ਬਾਬਾ ਜੀ ਦਾ ਸੀਸ ਕੱਟਿਆ ਗਿਆ। ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਰੱਖ ਕੇ ਸੱਜੇ ਹੱਥ ਨਾਲ ਐਸਾ ਖੰਡਾ ਵਾਇਆ ਤੇ ਜੰਗ ਫਤਿਹ ਕਰਕੇ ਅੰਮ੍ਰਿਤਸਰ ਪੁੱਜੇ ਤੇ ਸ੍ਰੀ ਹਰਮੰਦਰ ਸਾਹਿਬ ਵਿਖੇ ਆਪਣਾ ਸੀਸ ਭੇਟ ਕੀਤਾ ਜਿੱਥੇ ਇਹ ਅਸਥਾਨ ਬਣਿਆ ਹੋਇਆ ਹੈ ਅੱਗੇ ਜਾ ਕੇ ਸੱਜੇ ਹੱਥ ਮੁੜ ਕੇ ਨਾਲ ਹੀ ਖੱਬੇ ਹੱਥ ਸੰਗਤਾਂ ਵੱਲੋਂ ਕੜਾ ਪ੍ਰਸ਼ਾਦ ਦੀਆਂ ਦੀਗਾਂ ਕਰਵਾਈਆਂ ਜਾਂਦੀਆਂ ਹਨ ਹੁਣ ਵੀ ਸੰਗਤਾਂ ਦੀਗਾਂ ਕਰਵਾ ਰਹੀਆਂ ਹਨ ਇਹ ਜੋ ਦਰਸ਼ਨੀ ਡਿਉੜੀ ਦੇ ਸੱਜੇ ਹੱਥ ਆਪਾਂ ਨੂੰ 베ਰੀ ਨਜ਼ਰ ਆ ਰਹੀ ਹੈ ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਲਾਚੀ ਬੇਰ ਸਾਹਿਬ ਸਨ 1577 ਈਸਵੀ ਨੂੰ ਅਮਰਤ ਸरोवर ਦੀ ਸੇਵਾ ਆਰੰਭ ਹੋਣ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਇਸ 베ਰੀ ਬੈਠ ਕੇ ਹੀ ਸरोवर ਦੀ ਕਾਰ ਸੇਵਾ ਕਰਵਾਉਂਦੇ ਰਹੇ ਨੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਤੇ ਸੇਵਕ ਭਾਈ ਸੱਲੋ ਜੀ ਵੀ ਇਸ ਸਥਾਨ ਤੇ ਸੇਵਾ ਕਰਦੇ ਤੇ ਕਾਰ ਸੇਵਾ ਦੀ ਨਿਗਰਾਨੀ ਰੱਖਦੇ ਸਨ। ਸਨ 1740 ਈਸਵੀ ਨੂੰ ਮੱッセ ਰੰਗੜ ਦਾ ਸਿਰ ਵੱਡਣ ਆਏ। ਭਾਈ ਮਹਿਤਾਬ ਸਿੰਘ ਮੀਰਾਕੋਟ ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਨੇ ਬੀਕਾ ਨੇਰ ਤੋਂ ਆ ਕੇ ਹਰਿਮੰਦਰ ਸਾਹਿਬ ਵਿੱਚ ਦਾਖਲ ਹੋਣ ਤੋਂ ਪਹਿਲਾਂ ਇਸ 베ਰੀ ਨਾਲ ਹੀ ਆਪਣੇ ਘੋੜੇ ਬੰਨ੍ਹੇ ਸਨ ਇਸ ਬੇਰੀ ਉੱਪਰ ਨਿੱਕੇ ਨਿੱਕੇ ਲਾਚੀਆਂ ਵਰਗੇ ਬੇਰ ਲੱਗਦੇ ਨੇ ਜਿਸ ਕਰਕੇ ਇਸ ਦਾ ਨਾਮ ਲਾਚੀ ਬੇਰ ਸਾਬ ਪੈ ਗਿਆ ਇਹ ਸਾਹਮਣੇ ਆਪਾਂ ਨੂੰ ਦਰਸ਼ਨੀ ਟਿਉੜੀ ਨਜ਼ਰ ਆ ਰਹੀ ਆ ਹੁਣ ਆਪਾਂ ਦਰਸ਼ਨੀ ਟਿਉੜੀ ਚੋਂ ਐਂਟਰ ਹੋ ਕੇ ਹਰਿਮੰਦਰ ਸਾਹਿਬ ਵੱਲ ਚੱਲਦੇ ਆ ਦਰਸ਼ਨੀ ਡਿਉੜੀ ਤੇ ਮੇਨ ਗੇਟ ਦੇ ਖੱਬੇ ਹੱਥ ਇੱਕ ਕੁਦਰਤੀ ਚਮਤਕਾਰ ਲਿਖਿਆ ਹੋਇਆ ਹੈ ਦੱਸਿਆ ਜਾਂਦਾ ਹੈ ਕਿ ਸ੍ਰੀ ਹਰਮੰਦਰ ਸਾਹਿਬ ਵਿੱਚ 30 ਅਪ੍ਰੈਲ 1877 ਨੂੰ ਸਵੇਰੇ 6:30 ਵਜੇ ਇੱਕ ਅਜੀਬ ਖੇਲ ਵਰਤਿਆ। ਤਕਰੀਬਨ 400 ਪੁਰਾਣੀ ਕੀਰਤਨ ਦਾ ਆਨੰਦ ਲੈ ਰਹੇ ਸਨ ਕਿ ਅਚਨਚੇਤ ਹੀ ਬਿਜਲੀ ਦੀ ਲਸ਼ਕ ਦੀ ਸੀ। ਇੱਕ ਵੱਡੀ ਰੋਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਹੀ ਦੇ ਦਰਵਾਜ਼ੇ 'ਚੋਂ ਅੰਦਰ ਦਾਖਲ ਹੋਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ। ਚਾਨਣ ਹੀ ਚਾਨਣ ਹੋ ਗਿਆ ਤੇ ਦੱਖਣੀ ਦਰਵਾਜ਼ੇ ਰਾਹੀਂ ਰੋਸ਼ਨੀ ਇੱਕ ਲੀਕ ਬਣ ਕੇ ਬਾਹਰ ਨਿਕਲ ਗਈ ਭਾਵੇਂ ਇਸ ਦੇ ਪਟਣ ਨਾਲ ਬੜੀ ਭਿਆਨਕ ਆਵਾਜ਼ ਆਈ ਪਰ ਕਿਸੇ ਵੀ ਪ੍ਰੇਮੀ ਨੂੰ ਜਾਂ ਇਮਾਰਤ ਨੂੰ ਕੋਈ ਵੀ ਨੁਕਸਾਨ ਨਹੀਂ ਪੁੱਜਿਆ ਇਸ ਅਲੌਕਿਕ ਦ੍ਰਿਸ਼ ਨੂੰ ਲੋਕੀਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਆਪਣਾ ਕੌਤਕ ਮੰਨਦੇ ਨੇ ਜਿੱਥੇ ਇਹ ਚਮਤਕਾਰ ਲਿਖਿਆ ਹੋਇਆ ਉਹਦੇ ਬਿਲਕੁਲ ਹੇਠਲੇ ਪਾਸੇ ਇੱਕ ਬਹੁਤ ਵੱਡਾ ਪਿੱਤਲ ਦਾ ਕੜਿਆਲ ਟੰਗਿਆ ਹੋਇਆ ਜਦੋਂ ਅੰਮ੍ਰਿਤ ਵੇਲੇ ਦਰਸ਼ਨੀ ਡਿਉੜੀ ਦੇ ਦਰਵਾਜ਼ੇ ਖੁੱਲਦੇ ਨੇ ਉਸ ਸਮੇਂ ਇਹ ਘੜਿਆਲ ਰੋਜ਼ਾਨਾ ਵਜਾਇਆ ਜਾਂਦਾ ਜਦੋਂ ਆਪਾਂ ਦਰਸ਼ਨੀ ਡਿਉੜੀ ਤੋਂ ਹਰਮੰਦਰ ਸਾਹਿਬ ਵੱਲ ਨੂੰ ਵਧੇ ਆ ਤਾਂ ਖੱਬੇ ਹੱਥ ਇਹ ਤਾਂਬੇ ਦੀ ਤਕੋਣੇ ਆਕਾਰ ਦੀ ਧੁੱਪ ਨਾਲ ਟਾਈਮ ਦੱਸਣ ਵਾਲੀ ਘੜੀ ਜੋ ਲਹਿਣਾ ਸਿੰਘ ਨੇ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਟ ਕੀਤੀ ਸੀ ਪਰ ਮਹਾਰਾਜੇ ਨੇ ਇਹ ਘੜੀ ਹਰਮੰਦਰ ਸਾਹਿਬ ਵਿਖੇ ਲਗਵਾ ਦਿੱਤੀ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੇਨ ਦਰਵਾਜੇ ਦੇ ਉੱਪਰਲੇ ਪਾਸੇ ਸੋਨੇ ਦੇ ਅੱਖਰਾਂ ਵਿੱਚ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਲਿਖਿਆ ਹੋਇਆ ਹੈ ਤੇ ਉਸ ਤੋਂ ਹੇਠਾਂ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ਼੍ਰੀ ਹਰਮੰਦਰ ਸਾਹਿਬ ਉੱਪਰ ਸੋਨਾ ਚੜਵਾਉਣ ਦੀ ਸੇਵਾ ਕਰਵਾਈ ਉਸ ਦਾ ਵੇਰਵਾ ਲਿਖਿਆ ਹੋਇਆ ਹੈ। ਅਤੇ ਦੂਸਰਾ ਵੇਰਵਾ ਜਿਸ ਦਰਵਾਜ਼ੇ ਰਾਹੀਂ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਬਾਹਰ ਨਿਕਲਦੀ ਹੈ ਉਸ ਦਰਵਾਜੇ ਦੇ ਉੱਪਰ ਵੀ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਉਹਨਾਂ ਦੇ ਪੁੱਤਰਾਂ ਦੇ ਨਾਮ ਲਿਖੇ ਗਏ ਨੇ ਇਸ ਤੋਂ ਅੱਗੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਿਲਕੁਲ ਪਿਛਲੇ ਪਾਸੇ ਹਰ ਕੀ ਪੌੜੀ ਤੋਂ ਸੰਗਤਾਂ ਜਲਦਾ ਚੂਲਾ ਲੈਂਦੀਆਂ ਨੇ ਹੁਣ ਆਪਾਂ ਚੱਲਦੇ ਹਾਂ ਉੱਪਰਲੀ ਮੰਜ਼ਲ ਤੇ ਇੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਆ ਹਰ ਕੀ ਪੌੜੀ ਦੇ ਬਿਲਕੁਲ ਉੱਪਰਲੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਲਿਖਤ ਵੱਡੇ ਸਰੂਪ ਹੀ ਇੱਥੇ ਪ੍ਰਕਾਸ਼ ਹੁੰਦੇ ਆ ਤੁਸੀਂ ਜਦੋਂ ਵੀ ਜਾਓ ਦਰਸ਼ਨ ਕਰ ਸਕਦੇ ਹੋ ਇੱਥੇ ਕੰਧਾਂ ਦੇ ਉੱਪਰ ਬਹੁਤ ਸੋਹਣੀਆਂ ਪੁਰਾਣੀਆਂ ਪੇਂਟਿੰਗਾਂ ਬਣੀਆਂ ਹੋਈਆਂ ਜਿਨ੍ਹਾਂ ਨੂੰ ਸ਼ੀਸ਼ੇ ਨਾਲ ਕਵਰ ਕੀਤਾ ਗਿਆ ਤਾਂ ਕਿ ਸੰਗਤ ਦੇ ਹੱਥ ਲੱਗਣ ਨਾਲ ਖਰਾਬ ਨਾ ਹੋਣ ਗੁਰਬਾਣੀ ਦੀਆਂ ਤੁਕਾਂ ਵੀ ਕੰਧਾਂ ਤੇ ਲਿਖੀਆਂ ਗਈਆਂ ਹੁਣ ਆਪਾਂ ਆਏ ਆਂ ਸ੍ਰੀ ਦਰਬਾਰ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਜ਼ਲ ਤੇ ਇੱਥੇ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਪ੍ਰਕਾਸ਼ਾ ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਤੇ ਆ ਕੇ ਬਹੁਤ ਹੀ ਰੂਹ ਨੂੰ ਸ਼ਾਂਤੀ ਮਿਲਦੀ ਆ ਕੀਰਤਨ ਦੀ ਧੁਨ ਕੰਨੀ ਪੈਂਦੀ ਆ ਹੁਣ ਆਪਾਂ ਚੱਲਦੇ ਆਂ ਹੀਠਾਂ ਵੱਲ ਜਦੋਂ ਆਪਾਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਦਰਸ਼ਨੀ ਡਿਊਟੀ ਵੱਲ ਨੂੰ ਵਾਧਦੇ ਆਂ ਤਾਂ ਪ੍ਰਕਰਮਾ ਚੌਣ ਤੋਂ ਪਹਿਲਾਂ ਹੀ ਗੁਰੂਕੀਆਂ ਦੇਗਾ ਸੰਗਤ ਨੂੰ ਮਿਲਦੀਆਂ ਇਹ ਉਹ ਗੇਟ ਆ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸੱਜੇ ਹੱਥ ਆਪਾਂ ਨੂੰ ਦਿਖਾਈ ਦਿੰਦਾ ਇਸ ਨੇ ਵੀ 1984 ਦਾ ਉਹ ਵਰਤਾਰਾ ਵੇਖਿਆ ਜੋ ਅੰਮ੍ਰਿਤਸਰ ਵਿੱਚ ਹੋਇਆ ਇਹ ਸਭ ਗੋਲੀਆਂ ਦੇ ਨਿਸ਼ਾਨ ਆ ਜੋ ਅਜੇ ਤੀਕ ਵੀ ਉਸ ਚੀਜ਼ ਦੀ ਗਵਾਹੀ ਭਰਦੇ ਆ ਜੋ 84 ਦੇ ਵਿੱਚ ਵਾਪਰੀ ਇਹ ਸਭ ਗੋਲੀਆਂ ਬੱਜੀਆਂ ਹੋਈਆਂ ਇਹ ਉਸ ਗੇਟ ਦਾ ਉੱਪਰਲਾ ਪਾਸਾ ਜੋ ਬਿਲਕੁਲ ਛਾਨਣੀ ਬਣਿਆ ਪਿਆ ਪਤਾ ਨਹੀਂ ਕਿੰਨੀਆਂ ਗੋਲੀਆਂ ਇਹਦੇ ਆਰ-ਪਾਰ ਲੰਘੀਆਂ ਹੋਈਆਂ ਵਾਹਿਗੁਰੂ ਕਰੇ ਕਿ ਕਿਸੇ ਵੀ ਧਰਮ ਨਾਲ ਇਦਾਂ ਦਾ ਵਰਤਾਰਾ ਨਾ ਵਾਪਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਮਤ 1665 ਵਿੱਚ ਹਰਮੰਦਰ ਸਾਹਿਬ ਦੇ ਸਾਹਮਣੇ ਇੱਕ ਸ਼ਾਹੀ ਤਖਤ ਤਿਆਰ ਕਰਵਾ ਕੇ ਉਸ ਦਾ ਨਾਮ ਅਕਾਲ ਤਖਤ ਸਾਹਿਬ ਰੱਖਿਆ ਜੋ ਪੰਥਕ ਜਥੇਬੰਦੀ ਦਾ ਕੇਂਦਰ ਹੈ ਪੰਥ ਇਸ ਥਾਂ ਮੋਢ ਤੋਂ ਹੀ ਗੁਰਮਤੇ ਸੋਧਦਾ ਆਇਆ ਹੈ ਇਹ ਗੁਰਦੁਆਰਾ ਸਿੱਖਾਂ ਦਾ ਪਹਿਲਾ ਤਖਤ ਹੈ ਇੱਥੇ ਗੁਰੂ ਸਹਿਬਾਨ ਗੁਰੂ ਕੇ ਸਿੱਖ ਅਤੇ ਸ਼ਹੀਦ ਸਿੰਘਾਂ ਦੇ ਅਨੇਕਾਂ ਪ੍ਰਾਤਨ ਸ਼ਸਤਰ ਮੌਜੂਦ ਨੇ ਜਿਨ੍ਹਾਂ ਦੇ ਦਰਸ਼ਨ ਸ਼ਾਮ ਨੂੰ ਰਹਿਰਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਕਰਵਾਏ ਜਾਂਦੇ ਨੇ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਮੀਤ ਇਹ ਸ੍ਰੀ ਸਾਹਿਬ ਸਤਗੁਰਾਂ ਦਾ ਪੀੜਾ ਹੈ ਸੈਨ ਸ੍ਰੀ ਗੁਰੂ ਅਰਜਨ ਸਾਹਿਬ ਦੀ ਮਹਾਰਾਣੀ ਮੀਰੀਆਂ ਦੇ ਪੀੜੇ ਦੇ ਦੋਸਰੀ ਸੰਭਾਗ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਗਰਾ ਕੀਤੀ ਅਤੇ ਸੰਗਤਾਂ ਨੂੰ ਸੰਤਰ ਧਾਰੀ ਹੁੰਦੇ ਹੋ ਉਨਾਵੇਂ ਜਾਰੀ ਕੀਤੇ ਜਦੋਂ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਦਾਖਲ ਹੁੰਨੇ ਆ ਤਖਬੇ ਹੱ ਸੱਚਖੰਡ ਸਾਹਿਬ ਬਣਿਆ ਹੋਇਆ ਜਿਸ ਨੂੰ ਕੋਠਾ ਸਾਹਿਬ ਵੀ ਕਿਹਾ ਜਾਂਦਾ ਕਿਉਂਕਿ ਇਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਿੱਜੀ ਕਮਰਾ ਸੀ ਜਦੋਂ 1604 ਈਸਵੀ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੋਇਆ ਉਦੋਂ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੌਖਾ ਹਸਣ ਇਸੇ ਕਮਰੇ ਵਿੱਚ ਕੀਤੇ ਜਾਂਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੌਖਾ ਹਸਣ ਪਲੰਘ ਦੇ ਉੱਪਰ ਹੁੰਦੇ ਸਨ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਜ਼ਮੀਨ ਤੇ ਬਰਾਜਦੇ ਸਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਆਸਣ ਅੱਜ ਵੀ ਇਸ ਪਲੰਗ ਦੇ ਹੇਠਾਂ ਵਿਛਾਇਆ ਜਾਂਦਾ ਹੈ ਹੁਣ ਆਪਾਂ ਆਏ ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਮੰਜ਼ਲ ਤੇ ਇੱਥੇ ਵੀ ਇੱਕ ਸੱਚਖੰਡ ਸਾਹਿਬ ਬਣਾਇਆ ਗਿਆ ਹੈ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਬਰਾਜਮਾਨ ਕੀਤੇ ਗਏ ਨੇ ਜਿਨ੍ਹਾਂ ਵਿੱਚੋਂ ਪਹਿਲਾ ਸਰੂਪ ਜਦੋਂ 20 ਫਰਵਰੀ 1921 ਨੂੰ ਸਾਕਾ ਨਨਕਾਣਾ ਸਾਹਿਬ ਹੋਇਆ ਮਹੰਤਾਂ ਨੇ ਇੱਕੋ ਦਮ ਹੀ ਗੋਲੀਆਂ ਚਲਾ ਦਿੱਤੀਆਂ ਤਾਂ ਸੰਗਤ ਦਰਬਾਰ ਸਾਹਿਬ ਵਿੱਚ ਬੈਠੀ ਸੀ ਤੇ ਇੱਕ ਸਿੰਘ ਗੁਰੂ ਸਾਹਿਬ ਦੀ ਤਾਬਿਆ ਬੈਠ ਕੇ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ ਉਸ ਸਿੰਘ ਤੇ ਵੀ ਗੋਲੀਆਂ ਲੱਗੀਆਂ ਪਰ ਉਸ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਗਲਵੱਕੜੀ ਵਿੱਚ ਲੈ ਲਿਆ ਉਸ ਸਿੰਘ ਤੇ ਗੋਲੀਆਂ ਵੱਜਣ ਦੇ ਨਾਲ ਨਾਲ ਗੁਰੂ ਸਾਹਿਬ ਜੀ ਦੇ ਸਰੂਪ ਨੂੰ ਵੀ ਗੋਲੀਆਂ ਲੱਗੀਆਂ ਉਹ ਸਰੂਪ ਜਖਮੀ ਹਾਲਤ ਦੇ ਵਿੱਚ ਇਸ ਜਗ੍ਹਾ ਤੇ ਬਰਾਜਮਾਨ ਕੀਤਾ ਗਿਆ ਹੈ ਦੂਜਾ ਸਰੂਪ ਜਦੋਂ 1984 ਦਾ ਵਰਤਾਰਾ ਵਾਪਰਿਆ ਉਸ ਸਮੇਂ ਪ੍ਰਕਾਸ਼ ਸੀ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਦੀ ਵੀ ਗੋਲੀ ਲੰਗੀ ਉਸ ਰੂਪ ਵੀ ਇੱਥੇ ਬਰਾਜਮਾਨ ਕੀਤਾ ਗਿਆ ਹੈ ਹੁਣ ਆਪਾਂ ਚੱਲਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਬੇਸਮੈਂਟ ਦੇ ਵਿੱਚ ਜਿੱਥੇ ਇੱਕ ਇਤਿਹਾਸ ਖੂਬ ਮੌਜੂਦ ਹੈ ਜੋ ਗੁਰੂ ਸਾਹਿਬ ਵੇਲੇ ਦਾ ਹੈ ਇਹ ਸਾਰਾ ਖੂ ਛੋਟੀ ਅਟ ਦਾ ਬਣਿਆ ਹੈ ਇਸ ਦਿਵਾਲੇ ਵਾਲੇ ਜੰਗਲਾ ਲਗਾਇਆ ਗਿਆ ਹੈ ਪਰ ਇਸ ਸਮੇ ਇਹ ਖੂ ਸੁੱਕ ਚੁੱਕਾ ਹੈ ਇਹ ਸਥਾਨ ਜਹੀਦ ਬਾਬਾ ਗੁਰਬਖ ਸਿੰਘ ਜੀ ਦਾ ਹੈ ਜੋ ਬਾਬਾ ਦੀਪ ਸਿੰਘ ਜੀ ਤੋਂ ਅਗਲੇ ਜਥੇਦਾਰ ਹੋਏ ਨੇ ਇਹ ਪਿੰਡ ਲੀਲ ਜਿਹੜਾ ਅੰਮ੍ਰਿਤਸਰ ਦੇ ਵਸਨੀਕ ਸਨ ਸੰਮਤ 1822 ਵਿੱਚ ਹਰਮੰਦਰ ਸਾਹਿਬ ਦੀ ਰੱਖਿਆ ਲਈ ਅਹਿਮਦ ਸ਼ਾਹ ਅਬਦਾਲੀ ਦੀ 30 ਹਜ਼ਾਰ ਸੈਨਾ ਨਾਲ ਕੇਵਲ 30 ਸਿੰਘਾਂ ਦਾ ਜਥਾ ਲੈ ਕੇ ਟੱਕਰਾ ਕੀਤਾ ਤੇ ਸ਼ਹੀਦੀ ਪ੍ਰਾਪਤ ਕੀਤੀ ਇਹ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਬਣਿਆ ਹੋਇਆ ਹੈ ਇਹ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਖੱਬੇ ਹੱਥ ਬਣਿਆ ਹੋਇਆ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਤੇ ਬਰਾਜਮਾਨ ਹੋਣ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਬਾਬਾ ਬਕਾਲਾ ਸਾਹਿਬ ਤੋਂ ਸਮੁਤ 1721 1664 ਈਸਵੀ ਨੂੰ ਆਏ ਤੰਮੇਰਵਾਨ ਦੇ ਪੁੱਤਰ ਹਰਜੀ ਤੇ ਸਮੇਂ ਦੇ ਮਸੰਦਾਂ ਤੇ ਪੁਜਾਰੀਆਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰ ਦਿੱਤੇ ਤਾਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸਰੋਵਰ ਚੋਂ ਇਸ਼ਨਾਨ ਕਰ ਪ੍ਰਕਰਮਾ ਚ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਨਤਮਸਤਕ ਹੋ ਅਰਦਾਸ ਕਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਮੱਥਾ ਟੇਕ ਕੇ ਇਸ ਜਗ੍ਹਾ ਤੇ ਬਰਾਜੇ ਸਨ ਜਿੱਥੇ ਇਹ ਸਥਾਨ ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਬਣਿਆ ਹੋਇਆ ਹੈ ਇਹ ਜੋ ਗੁਰਦੁਆਰਾ ਥੜਾ ਸਾਹਿਬ ਦੇ ਨਾਲ ਆਪਾਂ ਨੂੰ ਸਥਾਨ ਨਜ਼ਰ ਆ ਰਿਹਾ ਇਸ ਦਾ ਨਾਮ ਹੈ ਗੁਰਦੁਆਰਾ ਸਾਹਿਬ ਯਾਦਗਾਰ ਸ਼ਹੀਦਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂਵਾਲੇ ਤੇ 1984 ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਹ ਸਥਾਨ ਬਣਾਇਆ ਗਿਆ ਹੈ ਜਦੋਂ ਐਸਾ ਸਥਾਨ ਤੋਂ ਆਪਾਂ ਨੂੰ ਪੌੜੀਆਂ ਉੱਤਰਦੇ ਹਾਂ ਤਾਂ ਸੱਜੇ ਹੱਥ ਮੁੜ ਕੇ ਨਾਲ ਹੀ ਦੇ ਪਾਸੇ ਸ਼ਹੀਦ ਦੀ ਗੈਲਰੀ ਤਿਆਰ ਕੀਤੀ ਜਾ ਰਹੀ ਹੈ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ 1984 ਵੇਲੇ ਦਾ ਮਾਡਲ ਤਿਆਰ ਕੀਤਾ ਗਿਆ ਹੈ ਜੋ ਆਪਜੀ ਦਰਸ਼ਨ ਕਰ ਰਹੇ ਹੋ ਅਤੇ ਨਾਲ ਨਾਲ 1984 ਦੇ ਸਮੂਹ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਵੀ ਲਗਾਈਆਂ ਗਈਆਂ ਨੇ ਨਿਸ਼ਾਨ ਸੇਬਾਂ ਤੋਂ ਅੱਗੇ ਲੰਘ ਕੇ ਪ੍ਰਕਰਮਾਂ ਦੇ ਵਿੱਚ ਜਦੋਂ ਆਪਾਂ ਖੱਬੇ ਮੁੜਦੇ ਹਾਂ ਤਾਂ ਅੱਗੇ ਜਾ ਕੇ ਬਿਲਕੁਲ ਖੂੰਜੇ ਦੇ ਵਿੱਚ ਜੋ ਸ਼ਬੀਲ ਆਉਂਦੀ ਹੈ ਉਹਦੇ ਸਾਹਮਣੇ ਇਹ ਚੱਕਰ ਬਣਿਆ ਹੋਇਆ ਹੈ ਇਸ ਦਾ ਵੀ ਇੱਕ ਇਤਿਹਾਸ ਹੈ ਜਦੋਂ ਸਨ 1740 ਈਸਵੀ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦੀ ਵਿਆਦਪੀ ਕਰਵਾਉਣ ਵਾਲੇ ਮੱਛੇ ਰੰਗੜ ਦਾ ਸਿਰ ਵੱਢ ਕੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਾਪਸ ਮੁੜੇ ਸਨ ਤਾਂ ਇਸ ਖੂੰਜੇ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਘੋੜੇ ਘਮਾ ਕੇ ਦਸ਼ਮਣਾਂ ਨੂੰ ਲਲਕਾਰਿਆ ਸੀ ਤੇ ਜਕਾਰੇ ਛੱਡ ਕੇ ਥੁਰਵਾਨਾ ਹੋਏ ਸਨ ਇਹ ਜੋ ਚੱਕਰ ਆ ਇਹ ਪ੍ਰਕਰਮਾਂ ਦੇ ਵਿੱਚ ਹੋਰ ਕਿਸੇ ਵੀ ਖੂੰਜੇ ਦੇ ਵਿੱਚ ਨਜ਼ਰ ਨਹੀਂ ਆਉਂਦਾ ਸਿਰਫ ਇੱਕੋ ਇੱਕ ਖੂੰਜਾ ਇਹ ਆ ਜਿੱਥੇ ਇਹ ਚੱਕਰ ਪ੍ਰਕਰਮਾਂ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦਾ ਇਸ ਚੱਕਰ ਤੋਂ ਅੱਗੇ ਨੰਗਦੇ ਹੋਏ ਜੋ ਤੁਸੀਂ 베ਰੀ ਦੇਖ ਰਹੇ ਹੋ ਇਹ ਹੈ 베ਰ ਬਾਬਾ ਬੁੱਢਾ ਸਾਹਿਬ ਇਸ 베ਰੀ ਦੇ ਥੱਲੇ ਬਾਬਾ ਬੁੱਢਾ ਸਾਹਿਬ ਜੀ ਬੈਠ ਕੇ ਅੰਮ੍ਰਿਤ ਸਰੋਵਰ ਅਤੇ ਹਰੀ ਮੰਦਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸਨ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਅਸਥਾਨ ਸ੍ਰੀ ਹਰਮੰਦਰ ਸਾਹਿਬ ਤੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਵਾਉਂਦਿਆਂ ਤੇ ਆਪ ਜੀ ਨੂੰ ਇਤਿਹਾਸ ਤੋਂ ਜਾਣੂ ਕਰਵਾਉਂਦਿਆਂ ਤੋਂ ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬ ਅਤੇ ਸਾਧ ਸੰਗਤ ਬਖਸ਼ਣ ਜੋਗ ਹੈ ਬਖਸ਼ ਲੈਣਾ ਜੇਕਰ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ